ਕਹਿੰਦਾ, ਉਹਨਾਂ 90 ਔਰਤਾਂ ਦੇ ਚਿਹਰੇ ਮੈਨੂੰ ਦਿਨ ਰਾਤ ਸੌਣ ਨਹੀਂ ਦਿੰਦੇ, ਜਿਨ੍ਹਾਂ ਨੂੰ ਕਤਲ ਹੋਣ ਮਗਰੋਂ ਮੈਂ ਖੁਦ ਆਪਣੇ ਹੱਥਾਂ ਦੇ ਨਾਲ ਦਫਨਾਇਆ ਸੀ। ਇੱਕ ਘਟਨਾ ਜਿਹਦੀ ਚਰਚਾ ਅੱਜ ਪੂਰੇ ਭਾਰਤ ਦੇ ਅੰਦਰ ਹੋ ਰਹੀ ਆ। ਇੱਕ ਸਫਾਈ ਕਰਮਚਾਰੀ 19 ਸਾਲ ਬਾਅਦ ਸਾਹਮਣੇ ਆਇਆ, ਜਿਹਦਾ ਇਹ ਦਾਅਵਾ ਕਿ ਮੈਂ ਕਰਨਾਟਕ ਦੇ ਅੰਦਰ ਇੱਕ ਧਾਰਮਿਕ ਅਸਥਾਨ ਤੇ ਸਫਾਈ ਕਰਮਚਾਰੀ ਵਜੋਂ ਕੰਮ ਕਰਦਾ ਸੀ ਤੇ ਮੇਰਾ ਚਾਚਾ ਤੇ ਮੇਰੇ ਕੁਝ ਹੋਰ ਭਰਾ ਵੀ ਉੱਥੇ ਕੰਮ ਕਰਦੇ ਸੀ। ਤਾਂ ਉਸ ਸਫਾਈ ਕਰਮਚਾਰੀ ਦਾ ਕਹਿਣਾ ਕਿ ਉਸ ਧਾਰਮਿਕ ਅਸਥਾਨ ਦੇ ਉੱਪਰ ਆਏ ਦਿਨ ਕਿਸੇ ਨਾ ਕਿਸੇ ਔਰਤ ਦਾ ਕਤਲ ਹੁੰਦਾ ਸੀ, ਤਾਂ ਸਾਨੂੰ ਉਹਨਾਂ ਔਰਤਾਂ ਨੂੰ ਦਫਨਾਉਣ ਵਾਸਤੇ ਕਿਹਾ ਜਾਂਦਾ ਸੀ। ਉਹਨਾਂ ਔਰਤਾਂ ਦੀ ਉਮਰ 14-15 ਸਾਲ ਤੋਂ ਲੈ ਕੇ 30, 35 ਤੇ 45 ਸਾਲ ਦੇ ਵਿਚਕਾਰ ਵਿਚਕਾਰ ਹੁੰਦੀ ਸੀ। ਤਾਂ ਉਹਦਾ ਕਹਿਣਾ, ਮੈਂ 100 ਔਰਤਾਂ ਨੂੰ, 100 ਲਾਸ਼ਾਂ ਨੂੰ ਆਪਣੇ ਹੱਥਾਂ ਦੇ ਨਾਲ ਦੱਬਿਆ, ਜਿਹਦੇ ਵਿੱਚੋਂ 90 ਔਰਤਾਂ ਤੇ ਲਗਭਗ 10 ਮਰਦਾਂ ਦੀਆਂ ਲਾਸ਼ਾਂ ਮੈਂ ਉਸ ਜਿਹੜਾ ਧਾਰਮਿਕ ਅਸਥਾਨ ਆ ਉਹਦੇ ਨੇੜੇ ਤੇੜੇ ਦੱਬੀਆਂ। ਨੇਤਰਾਵਤੀ ਨਦੀ ਉੱਥੇ ਦੱਸਿਆ ਜਾ ਰਿਹਾ ਕਿ ਨਦੀ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਲਾਸ਼ਾਂ ਦੱਬੀਆਂ ਗਈਆਂ। ਉਸ ਇਨਸਾਨ ਦਾ ਕਹਿਣਾ ਕਿ ਜਿੱਥੇ ਵੀ ਕਤਲ ਹੋ ਜਾਂਦਾ ਸੀ, ਉੱਥੇ ਹੀ ਨੇੜੇ ਜੰਗਲਾਂ ਦੇ ਵਿੱਚ ਹੋਰ ਥਾਵਾਂ ਥਾਵਾਂ ਤੇ ਲਾਸ਼ਾਂ ਨੂੰ ਦੱਬ ਦਿੱਤਾ ਜਾਂਦਾ ਸੀ। ਤਾਂ ਕਹਿੰਦਾ, ਮੈਂ ਲਗਭਗ 90 ਔਰਤਾਂ ਨੂੰ ਆਪਣੇ ਹੱਥਾਂ ਦੇ ਨਾਲ ਦਫਨਾਇਆ, ਤਾਂ ਜਿਹਦੇ ਵਿੱਚ 14 ਕੁ ਸਾਲ ਦੀਆਂ ਸਕੂਲੀ ਬੱਚੀਆਂ ਵੀ ਸ਼ਾਮਲ ਨੇ। ਉਸ ਵਿਅਕਤੀ ਦਾ ਕਹਿਣਾ ਜਿਹਨੇ ਆਪਣੇ ਪੂਰੇ ਚਿਹਰੇ ਦੇ ਉੱਪਰ ਨਕਾਬ ਪਾਇਆ, ਉਹਦੀਆਂ ਦਿਖਾਈ ਦਿੰਦੀਆਂ ਨੇ ਤਾਂ ਸਿਰਫ ਅੱਖਾਂ ਜਾਂ ਹੱਥ, ਬਾਕੀ ਪੂਰਾ ਸਰੀਰ ਉਹਨੇ ਆਪਣਾ ਕਵਰ ਕੀਤਾ ਹੋਇਆ। ਤਾਂ ਹੁਣ ਉਸ ਸਫਾਈ ਕਰਮਚਾਰੀ ਨੇ ਜਦੋਂ ਮੀਡੀਆ ਨੇ ਸਵਾਲ ਪੁੱਛਿਆ ਕਿ ਹੁਣ ਤੁਸੀਂ 19 ਸਾਲ ਬਾਅਦ, ਕਿਉਂਕਿ ਉਹ ਸਫਾਈ ਕਰਮਚਾਰੀ ਦੱਸਿਆ ਜਾ ਰਿਹਾ ਕਿ 1995 ਤੋਂ 14 ਤੱਕ ਉੱਥੇ ਸਫਾਈ ਕਰਮਚਾਰੀ ਵਜੋਂ ਤੈਨਾਤ ਸੀ ਉਸ ਧਾਰਮਿਕ ਅਸਥਾਨ ਦੇ ਉੱਪਰ, ਤਾਂ ਤੁਸੀਂ ਇੰਨੇ ਸਾਲਾਂ ਬਾਅਦ ਕਿਉਂ ਸਾਹਮਣੇ ਆਏ ਹੋ, ਇੰਨੇ ਸਾਲਾਂ ਬਾਅਦ ਕਿਉਂ ਇਸ ਘਟਨਾ ਦੇ ਖੁਲਾਸੇ ਕਰ ਰਹੇ ਹੋ? ਤਾਂ ਉਹਦਾ ਕਹਿਣਾ ਕਿ ਉਹ ਚਿਹਰੇ ਮੈਨੂੰ ਦਿਨ ਰਾਤ ਸੌਣ ਨਹੀਂ ਦਿੰਦੇ, ਪਰੇਸ਼ਾਨ ਕਰਦੇ ਨੇ, ਤੇ ਮੈਨੂੰ ਇਹ ਲੱਗਦਾ ਕਿ ਜਦੋਂ ਮੈਂ ਕੋਈ ਗੁਨਾਹ ਕੀਤਾ ਹੀ ਨਹੀਂ, ਮੈਂ ਸਿਰਫ ਆਪਣੇ ਘਰ ਪਰਿਵਾਰ ਮਾਰੇ ਜਾਂ ਹੋਰ ਗੱਲਾਂ ਤੋਂ ਡਰ ਕੇ ਉਹਨਾਂ ਲਾਸ਼ਾਂ ਨੂੰ ਦਫਨਾਇਆ, ਤੇ ਮੈਂ ਇਕੱਲੇ ਨੇ ਨਹੀਂ ਦਫਨਾਇਆ। ਉਹਦਾ ਕਹਿਣਾ ਹੈ ਕਿ ਮੇਰੇ ਚਾਚੇ ਨੇ, ਮੇਰੇ ਇੱਕ ਹੋਰ ਭਰਾ ਨੇ ਉਹਨਾਂ ਲਾਸ਼ਾਂ ਨੂੰ ਦਫਨਾਇਆ, ਉਹਨਾਂ ਨੇ ਵੀ ਕਈ ਸਾਰੀਆਂ ਲਾਸ਼ਾਂ ਨੂੰ ਦਫਨਾਇਆ। ਤਾਂ ਉਸ ਵਿਅਕਤੀ ਦੇ ਇਹ ਗੱਲ ਦੇ ਆਧਾਰ ਤੇ ਜਦੋਂ ਉਹਨੇ ਕੋਰਟ ਦੇ ਵਿੱਚ ਇਹ ਪਟੀਸ਼ਨ ਪਾਈ ਆ, ਉਹਨੇ ਗੁਹਾਰ ਲਗਾਈ ਆ ਕਿ ਮੇਰੀ ਮਦਦ ਕੀਤੀ ਜਾਵੇ, ਉਹਨਾਂ ਲਾਸ਼ਾਂ ਨੂੰ ਲੱਭਿਆ ਜਾਵੇ, ਤਾਂ ਕਰਨਾਟਕ ਦੇ ਅੰਦਰ ਇੱਕ ਸਿੱਟ ਬਿਠਾ ਦਿੱਤੀ ਗਈ ਆ ਤੇ ਉਹ ਸਿੱਟ ਜਿਹੜੀ ਉਸ ਵਿਅਕਤੀ ਦੇ ਬਿਆਨਾਂ ਦੇ ਆਧਾਰ ਤੇ ਜਿੱਥੇ ਜਿੱਥੇ ਉਹ ਨਿਸ਼ਾਨਦੇਹੀ ਕਰਵਾ ਰਿਹਾ, ਜਿੱਥੇ ਜਿੱਥੇ ਉਹ ਦਿਖਾ ਰਿਹਾ ਕਿ ਇੱਥੇ ਲਾਸ਼ਾਂ ਹੋ ਸਕਦੀਆਂ ਨੇ, ਇੱਥੇ ਦੱਬੀਆਂ ਨੇ ਲਾਸ਼ਾਂ, ਤਾਂ ਉਸ ਵਿਅਕਤੀ ਦੇ ਕਹਿਣ ਦੇ ਉੱਪਰ ਹੁਣ ਤੱਕ 17 ਥਾਵਾਂ ਤੇ ਖੁਦਾਈ ਕੀਤੀ ਜਾ ਚੁੱਕੀ ਆ। ਪਹਿਲਾਂ ਮਸ਼ੀਨਾਂ ਦੇ ਨਾਲ, ਜਿਹੜੀਆਂ ਆਧੁਨਿਕ ਨਵੀਆਂ ਮਸ਼ੀਨਾਂ ਆਈਆਂ ਨੇ, ਨਵੀਂ ਟੈਕਨੀਕ ਆਈ ਆ, ਉਹਦੇ ਨਾਲ ਧਰਤੀ ਦੀ ਸਕੈਨਿੰਗ ਕੀਤੀ ਗਈ ਤੇ ਫਿਰ ਮੈਨੂਅਲੀ ਵੀ ਮਨੁੱਖੀ ਹੱਥਾਂ ਦੇ ਨਾਲ ਵੀ ਉੱਥੇ ਖੁਦਾਈ ਕੀਤੀ ਗਈ, JCB ਮਸ਼ੀਨਾਂ ਵਗੈਰਾ ਮੰਗਾਈਆਂ ਗਈਆਂ, ਤਾਂ ਉੱਥੋਂ 17 ਥਾਵਾਂ ਤੇ ਹੁਣ ਤੱਕ ਖੁਦਾਈ ਕੀਤੀ ਗਈ ਆ, ਜਿਹਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਦੋ ਕੁ ਥਾਵਾਂ ਤੇ ਮਨੁੱਖੀ ਪਿੰਜਰ ਮਿਲਣ ਦੀ ਗੱਲ ਸਾਹਮਣੇ ਆ ਰਹੀ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਉਹ ਜਿਹੜੇ ਦੋ ਪਿੰਜਰ ਮਿਲੇ ਨੇ, ਉਹ ਮਰਦਾਂ ਦੇ ਨੇ, ਔਰਤਾਂ ਦੇ ਨਹੀਂ। ਤਾਂ ਇਸ ਗੱਲ ਨੇ ਵੀ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਨੇ। ਤਾਂ ਉਸ ਵਿਅਕਤੀ ਤੋਂ ਮੀਡੀਆ ਨੇ ਇਹ ਵੀ ਪੁੱਛਿਆ ਕਿ ਉੱਥੇ ਮਿਲੇ ਤਾਂ ਇਕੱਲੇ ਜਿਹੜੇ ਮਰਦ ਨੇ ਉਹਨਾਂ ਦੇ ਦੋ ਪਿੰਜਰ ਦੱਸੇ ਜਾ ਰਹੇ ਆ, ਬਾਕੀ ਔਰਤਾਂ ਦੇ ਜਿਹੜੇ ਤੁਸੀਂ ਕਿਹਾ ਸੀ ਤਾਂ ਉਹ ਪਿੰਜਰ ਤਾਂ ਨਹੀਂ ਮਿਲੇ। ਉਸ ਵਿਅਕਤੀ ਦਾ ਕਹਿਣਾ ਸੀ, ਜੇਕਰ ਮਸ਼ੀਨਾਂ ਤੋਂ, ਆਧੁਨਿਕ ਮਸ਼ੀਨਾਂ ਤੋਂ ਸਹੀ ਤਰੀਕੇ ਦੇ ਨਾਲ ਉੱਥੇ ਖੋਜਬੀਨ ਨਹੀਂ ਹੋਈ, ਸਹੀ ਤਰੀਕੇ ਨਾਲ ਸਕੈਨਿੰਗ ਨਹੀਂ ਹੋਈ, ਤਾਂ ਫਿਰ ਮੈਂ ਤਾਂ ਇਨਸਾਨ ਹਾਂ ਤੇ ਨਾਲੇ ਕਿੰਨੇ ਟਾਈਮ ਦੀਆਂ ਗੱਲਾਂ ਨੇ ਇਹ, ਹੁਣ ਤਾਂ ਉੱਥੇ ਸਭ ਕੁਝ ਬਦਲ ਚੁੱਕਾ ਏ, ਫਿਰ ਵੀ ਮੈਂ ਰਾਸਤੇ ਦੱਸੇ ਨੇ, ਫਿਰ ਵੀ ਮੈਂ ਨਿਸ਼ਾਨਦੇਹੀ ਕਰਵਾ ਰਿਹਾ ਏ, ਫਿਰ ਵੀ ਹੁਣ ਉੱਪਰ ਦੀ ਹੋਰ ਸੜਕਾਂ ਬਣ ਗਈਆਂ ਨੇ, ਹੁਣ ਘਣੇ ਜੰਗਲ ਨੇ ਉੱਥੇ, ਬਹੁਤ ਥਾਵਾਂ ਤੇ ਜੰਗਲ ਕੱਟਣ ਦੀ ਮਨਾਹੀ ਆ, ਤਾਂ ਮੈਂ ਹੁਣ ਕੀ ਕਰ ਸਕਦਾ? ਜੇਕਰ ਸਹੀ ਤਰੀਕੇ ਦੇ ਨਾਲ ਖੋਜ ਪੜਤਾਲ ਨਹੀਂ ਹੋ ਰਹੀ ਜਾਂ ਖੁਦਾਈ ਨਹੀਂ ਹੋ ਸਕੀ, ਤਾਂ ਇਹਦੇ ਵਿੱਚ ਮੇਰਾ ਕੀ ਕਸੂਰ ਆ? ਪਰ ਮੈਂ ਜਿਹਨੇ ਆਪਣੇ ਹੱਥਾਂ ਦੇ ਨਾਲ 90 ਔਰਤਾਂ ਦੀਆਂ ਲਾਸ਼ਾਂ ਦਫਨਾਈਆਂ ਨੇ, ਜਿਹਨੇ ਆਪਣੇ ਹੱਥਾਂ ਦੇ ਨਾਲ 10 ਮਰਦਾਂ ਦੀਆਂ ਲਾਸ਼ਾਂ ਦਫਨਾਈਆਂ ਨੇ, ਉਹ ਝੂਠਾ ਕਿਵੇਂ ਹੋ ਸਕਦਾ? ਮੈਂ ਬਿਲਕੁਲ ਸੱਚਾ ਹਾਂ। ਹੁਣ ਇਹ ਵੀ ਗੱਲ ਆ ਰਹੀ ਆ ਕਿ ਇਸ ਵਿਅਕਤੀ ਦਾ ਨਾਰਕੋ ਟੈਸਟ ਕਰਵਾਇਆ ਜਾਵੇ। ਪਹਿਲਾਂ ਜਦੋਂ ਇਹ ਪੂਰੀ ਘਟਨਾ, ਇਹ ਪੂਰਾ ਮਾਮਲਾ ਇਹ ਵਿਅਕਤੀ ਨੇ ਉਠਾਇਆ, ਜਿਹੜਾ ਸਫਾਈ ਕਰਮਚਾਰੀ ਆ, ਤਾਂ ਉਹਨੇ ਇਹ ਵੀ ਦਾਅਵਾ ਕੀਤਾ ਸੀ ਕਿ ਮੈਂ ਸੱਚ ਬੋਲ ਰਿਹਾ, ਬੇਸ਼ੱਕ ਮੇਰਾ ਨਾਰਕੋ ਟੈਸਟ ਕਰਵਾ ਲਿਆ ਜਾਵੇ। ਤਾਂ ਹੁਣ ਲੱਗ ਰਿਹਾ ਕਿ ਸ਼ਾਇਦ ਇਸ ਵਿਅਕਤੀ ਦਾ ਨਾਰਕੋ ਟੈਸਟ ਕਰਵਾਇਆ ਜਾਵੇਗਾ, ਪਰ ਹਲੇ 50 ਹੋਰ ਅਜਿਹੀਆਂ ਥਾਵਾਂ ਨੇ ਜਿੱਥੇ ਜੋ ਜੋ ਇਹ ਵਿਅਕਤੀ ਕਹਿ ਰਿਹਾ, ਜਿਹੜੀਆਂ ਜਿਹੜੀਆਂ ਥਾਵਾਂ ਦੀ ਇਹ ਨਿਸ਼ਾਨਦੇਹੀ ਕਰਵਾ ਰਿਹਾ, ਉਹਨਾਂ ਉਹਨਾਂ ਥਾਵਾਂ ਤੋਂ ਵਿਅਕਤੀ ਹੋਰ ਮਨੁੱਖੀ ਜਿਹੜੇ ਪਿੰਜਰ ਨੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਜਿਨ੍ਹਾਂ ਵਿੱਚ 14 ਸਾਲ ਤੋਂ ਲੈ ਕੇ 45 ਸਾਲ ਤੱਕ ਔਰਤਾਂ ਸ਼ਾਮਲ ਦੱਸੀਆਂ ਜਾ ਰਹੀਆਂ ਨੇ। ਤੇ ਇਸ ਵਿਅਕਤੀ ਨੇ ਇੱਕ ਹੋਰ ਦਾਅਵਾ ਕੀਤਾ ਕਿ ਜਿਹੜੀਆਂ ਉਹ ਔਰਤਾਂ ਨੇ ਉਹਨਾਂ ਦੇ ਨਾਲ ਬਲਾਤਕਾਰ ਵਰਗੀਆਂ ਘਿਨਾਉਣੇ ਅਪਰਾਧ, ਘਿਨਾਉਣੀਆਂ ਘਟਨਾਵਾਂ ਹੋਈਆਂ ਨੇ। ਜਦੋਂ ਮੀਡੀਆ ਨੇ ਉਹਨੂੰ ਪੁੱਛਿਆ ਵਿਅਕਤੀ ਨੂੰ ਕਿ ਤੁਸੀਂ ਕਿਵੇਂ ਇਹ ਦਾਅਵਾ ਕਰ ਸਕਦੇ ਹੋ ਕਿ ਉਹਨਾਂ ਔਰਤਾਂ ਦੇ ਨਾਲ ਬਲਾਤਕਾਰ ਹੋਇਆ, ਤਾਂ ਉਸ ਵਿਅਕਤੀ ਦਾ ਕਹਿਣਾ, ਉਸ ਸਫਾਈ ਕਰਮਚਾਰੀ ਦਾ ਕਹਿਣਾ ਕਿ ਜਦੋਂ ਸਾਨੂੰ ਸਰੀਰ, ਬੋਡੀ ਨੱਪਣ ਵਾਸਤੇ ਕਿਹਾ ਜਾਂਦਾ ਸੀ, ਤਾਂ ਉਸ ਬੋਡੀ ਦੀ ਜੋ ਹਾਲਤ ਹੁੰਦੀ ਸੀ, ਉਹਦੇ ਤੋਂ ਦੇਖ ਕੇ ਅਸੀਂ ਅੰਦਾਜ਼ਾ ਲਾਉਂਦੇ ਸੀ, ਜਿਵੇਂ ਉਹਨਾਂ ਦੇ ਚਿਹਰੇ ਉੱਪਰ ਦਾਗ ਜਾਂ ਚੋਟਾਂ ਦੇ ਨਿਸ਼ਾਨ, ਜਿਵੇਂ ਉਹਨਾਂ ਦੇ ਸਰੀਰ ਦੀ ਹਾਲਤ ਹੁੰਦੀ ਸੀ, ਉਸ ਤੋਂ ਦੇਖ ਕੇ ਸਹਿਜੇ ਹੀ ਅੰਦਾਜ਼ਾ ਲੱਗਦਾ ਸੀ ਕਿ ਇਹਨਾਂ ਨਾਲ ਕੁਝ ਘਟੀਆ ਕਿਸਮ ਦੇ ਅਪਰਾਧ ਹੋਏ ਨੇ, ਕੁਝ ਬਦਸਲੂਕੀਆਂ ਹੋਈਆਂ ਨੇ। ਤਾਂ ਉਹਦਾ ਤਾਂ ਇੱਥੋਂ ਤੱਕ ਵੀ ਕਹਿਣਾ ਕਿ ਇੱਕ ਸਕੂਲੀ ਬੱਚੀ ਦੀ ਲਾਸ਼ ਵੀ ਆਈ ਸੀ, ਜਿਹੜੀ ਬੱਚੀ ਦੇ ਸਰੀਰ ਦੇ ਉੱਪਰਲੇ ਪਾਰਟ ਤੇ, ਉੱਪਰਲੇ ਹਿੱਸੇ ਦੇ ਉੱਪਰ ਤਾਂ ਕੱਪੜੇ ਸੀ, ਪਰ ਨੀਚੇ ਵਾਲੇ ਹਿੱਸੇ ਤੇ ਕੋਈ ਕੱਪੜਾ ਵੀ ਹੈ ਨਹੀਂ ਸੀ। ਤਾਂ ਇਹ ਸਾਰੇ ਦਾਅਵੇ ਉਸ ਵਿਅਕਤੀ ਦੁਆਰਾ ਕੀਤੇ ਗਏ ਨੇ। ਹੁਣ ਇਸ ਵਿਅਕਤੀ ਦੇ ਜਿਵੇਂ ਜਿਵੇਂ ਇਹ ਵਿਅਕਤੀ ਪੁਲਿਸ ਨੂੰ ਸੂਚਨਾ ਦੇ ਰਿਹਾ, ਉਸੇ ਉਸੇ ਤਰੀਕੇ ਦੇ ਨਾਲ ਜਿਹੜੀ ਸਿੱਟ ਬਿਠਾਈ ਹੋਈ ਆ, ਉਹ ਸਿੱਟ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਆ। ਪੂਰੀ ਜਾਂਚ ਪੜਤਾਲ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਫਿਲਹਾਲ ਹੁਣ ਤੱਕ ਤਾਂ ਸਿਰਫ ਜਿਹੜੀ ਗੱਲ ਆ ਰਹੀ ਆ, ਜੋ ਦੱਸਿਆ ਜਾ ਰਿਹਾ, ਉਹ ਇਹੀ ਆ ਕਿ ਦੋ ਮਨੁੱਖਾਂ ਦੇ ਪਿੰਜਰ ਮਿਲੇ ਆ, ਪਰ ਹਲੇ ਤੱਕ ਕੋਈ ਵੀ ਅਧਿਕਾਰਤ ਪੁਸ਼ਟੀ ਇਸ ਚੀਜ਼ ਬਾਰੇ ਨਹੀਂ ਹੋਈ। ਆਉਣ ਵਾਲੇ ਦਿਨਾਂ ਵਿੱਚ ਹੋਰ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਆਉਣ ਵਾਲਾ ਵਕਤ ਦੱਸੇਗਾ। ਪਰ ਇਸ ਵਿਅਕਤੀ ਤੋਂ ਜਦੋਂ ਮੀਡੀਆ ਨੇ ਪੁੱਛਿਆ ਕਿ ਕੀ ਇਸ ਪੂਰੇ ਘਟਨਾਕ੍ਰਮ ਦੇ ਪਿੱਛੇ ਕੋਈ ਸਿਆਸੀ ਪਾਰਟੀਆਂ ਜਾਂ ਕਿਸੇ ਹੋਰ ਦਾ ਵੀ ਹੱਥ ਸੀ, ਕੋਈ ਅਜਿਹਾ ਸਿਆਸੀ ਬੰਦਾ ਵੀ ਲੱਗਦਾ ਸੀ, ਤਾਂ ਉਸ ਵਿਅਕਤੀ ਦਾ ਕਹਿਣਾ ਸੀ ਕਿ ਨਹੀਂ, ਸਾਨੂੰ ਤਾਂ ਇਹ ਜਿਹੜੇ ਉਹ ਧਾਰਮਿਕ ਅਸਥਾਨ ਦੇ ਸੰਚਾਲਕ ਸੀਗੇ, ਪ੍ਰਸ਼ਾਸਨ ਸੀ, ਉਹਨਾਂ ਦੁਆਰਾ ਹੀ ਹੁਕਮ ਦਿੱਤਾ ਜਾਂਦਾ ਸੀ। ਤਾਂ ਜਦੋਂ ਪਹਿਲਾਂ ਇਸ ਵਿਅਕਤੀ ਨੇ ਇਕੱਲੇ ਨੇ ਆਵਾਜ਼ ਉਠਾਈ, ਇਸ ਵਿਅਕਤੀ ਨੇ ਇਕੱਲੇ ਨੇ ਮੁੱਦਾ ਚੁੱਕਿਆ ਇਸ ਚੀਜ਼ ਦਾ, ਉਹਨੇ ਦਾਅਵਾ ਕੀਤਾ ਕਿ ਹਾਂ, ਮੈਂ ਆਪਣੇ ਹੱਥਾਂ ਦੇ ਨਾਲ ਇੰਨੀਆਂ ਲਾਸ਼ਾਂ ਦਫਨਾਈਆਂ ਨੇ, ਤਾਂ ਹੁਣ ਇਸ ਵਿਅਕਤੀ ਤੋਂ ਬਾਅਦ 6 ਵਿਅਕਤੀ ਹੋਰ ਅਜਿਹੇ ਆਏ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੇ ਉਹ ਧਾਰਮਿਕ ਅਸਥਾਨ ਆ, ਉਹਦੇ ਨੇੜੇ ਤੇੜੇ ਲਾਸ਼ਾਂ ਨੂੰ ਦਫਨਾਉਂਦੇ, ਗੁਪਤ ਤਰੀਕੇ ਦੇ ਨਾਲ ਉਹਨਾਂ ਨੂੰ ਖਤਮ ਕਰਦੇ ਦੇਖਿਆ। ਤਾਂ ਨਾਲ ਦੀ ਨਾਲ ਉਸ ਦਿਨ ਤੋਂ ਬਹੁਤ ਸਾਰੇ ਇਹੋ ਜਿਹੇ ਲੋਕ ਸਾਹਮਣੇ ਆਏ ਨੇ ਜਿਹੜੇ ਆਪਣੇ ਘਰਦਿਆਂ ਦੀ ਗੁੰਮਸ਼ੁਦਗੀ ਬਾਰੇ ਜਾਂ ਉਸ ਧਾਰਮਿਕ ਅਸਥਾਨ 'ਤੇ ਗੁੰਮ ਹੋਣ ਦੀ ਗੱਲ ਆਖ ਰਹੇ ਨੇ। ਫਿਲਹਾਲ ਇਸ ਪੂਰੇ ਮਾਮਲੇ 'ਤੇ ਮਨੁੱਖੀ ਅਧਿਕਾਰ ਕਮਿਸ਼ਨ ਵੀ ਧਿਆਨ ਰੱਖ ਰਿਹਾ ਤੇ ਕਿਹਾ ਜਾ ਰਿਹਾ ਕਿ ਇਸ ਮਾਮਲੇ ਨੂੰ ਚੰਗੀ ਤਰ੍ਹਾਂ ਇਸ ਮਾਮਲੇ ਦੀ ਖੋਜਬੀਨ ਹੋਵੇ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ। ਜੇਕਰ ਸੱਚਮੁੱਚ ਅਜਿਹੀ ਥਾਂ 'ਤੇ ਕੁਝ ਅਜਿਹਾ ਹੋਇਆ ਤਾਂ ਫਿਰ ਜੋ ਵੀ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਪਰ ਇੱਕ ਗੱਲ ਹੋਰ ਦੱਸ ਦਈਏ ਕਿ ਕੁਝ ਕੁ ਲੋਕ ਅਜਿਹੇ ਵੀ ਨੇ ਜਿਹੜੇ ਇਸ ਪੂਰੇ ਮਾਮਲੇ ਦਾ ਵਿਰੋਧ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਇਹ ਜਿਹੜੀ ਜਾਂਚ ਆ ਉਹ ਨਹੀਂ ਹੋਣੀ ਚਾਹੀਦੀ। ਜਿਹੜੇ ਪੱਤਰਕਾਰ ਜਾਂ ਸੋਸ਼ਲ ਮੀਡੀਆ ਵਾਲੇ ਕੁਝ ਭੈਣਾਂ ਭਰਾ ਇਸ ਇਸ਼ੂ ਨੂੰ ਉਠਾ ਰਹੇ ਨੇ, ਉਹਨਾਂ ਦੇ ਨਾਲ ਵੀ ਕੁਝ ਹੱਥੋਂ ਪਾਈ ਹੋਈ ਉਹਨਾਂ ਦੀ ਦੱਸੀ ਜਾ ਰਹੀ ਹੈ, ਜਿਹੜੇ ਲੋਕ ਚਾਹੁੰਦੇ ਨੇ ਕਿ ਇਸ ਪੂਰੇ ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਨਾ ਕੀਤੀ ਜਾਵੇ ਜਾਂ ਇਸ ਜੋ ਵੀ ਚੱਲ ਰਿਹਾ, ਖੋਜਬੀਨ ਚੱਲ ਰਹੀ ਆ, ਉਹਨੂੰ ਰੋਕਣਾ ਚਾਹੁੰਦੇ ਨੇ। ਤਾਂ ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਮੀਡੀਆ ਦੇ ਨਾਲ ਉਹਨਾਂ ਦੀ ਵੀ ਹੱਥੋਂ ਪਾਈ ਹੋਈ ਆ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਆਉਣ ਵਾਲਾ ਵਕਤ ਦੱਸੇਗਾ। ਉਸ ਦਿਨ ਦੀ ਸਿੱਟ ਆ ਜਿਹੜੀ ਖੋਜਬੀਨ ਕਰ ਰਹੀ ਆ ਤੇ ਹੁਣ ਅੱਗੇ ਚੱਲ ਕੇ ਇਸ ਮਾਮਲੇ ਵਿੱਚ ਕੀ ਨਵਾਂ ਮੋੜ ਆਉਂਦਾ, ਦੇਖਦੇ ਹਾਂ ਕਿ ਪੂਰਾ ਮਾਮਲਾ ਕਿੱਥੋਂ ਤੱਕ ਜਾਂਦਾ ਤੇ ਕੀ ਕੀ ਸੱਚਾਈਆਂ ਹੋਰ ਇਸ ਮਾਮਲੇ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦੀਆਂ।